ਅੱਜ ਪਤਾ ਲੱਗਾ ਰੱਬ ਹੈਗਾ ਆ ਅੱਜ ਪਤਾ ਲੱਗਾ ਰੱਬ ਹੈਗਾ ਆ ਅੱਜ ਪਤਾ ਲੱਗਾ ਰੱਬ ਹੈਗਾ ਆ ਧੰਨ ਬਾਬਾ ਦੀਪ ਸਿੰਘ ਜੀ ਅੱਜ ਪਤਾ ਲੱਗਾ ਰੱਬ ਹੈਗਾ ਆ ਹਰਜੀਤ ਸਿੰਘ ਇੱਧਰ ਦੇਖ ਇੱਧਰ ਦੇਖ ਭੁਪਿੰਦਰ ਕੌਰ ਭੁਪਿੰਦਰ ਕੌਰ ਦੇਖ ਧੰਨ ਬਾਬਾ ਦੀਪ ਸਿੰਘ ਜੀ ਰੱਬ ਹੈਗਾ ਆ ਬਹੁਤ ਸ਼ਿੰਦੀ ਬੋੜੇ ਆਇਆ ਲੱਖ ਦੀ ਲੰਗ ਗੁਲਾਹ ਕਿਹਾ ਪਾਜੀ ਲੱਖ ਦੀ ਲੰਗ ਤੇਰੇ ਤੇ ਹਰਜੀਤ ਸਿੰਘ ਇਹ ਨਹੀਂ ਬਲੀ ਦਾ ਬਹੁਤ ਬੁਰਾ ਹਾਲ ਕੀ ਇਸ ਇਨਸਾਨ ਨੇ ਇੱਧਰ ਦੇਖ ਇੱਧਰ ਦੇਖ ਸ਼ਰਮ ਆਣੀ ਚਾਹੀਦੀ ਤੈਨੂੰ ਸ਼ਰਮ ਆਣੀ ਚਾਹੀਦੀ ਤੈਨੂੰ ਹਰਜੀਤ ਸਿੰਘ ਕਿਸੇ ਦੀ ਅੱਲਾਹ ਜੀ ਜੀਦਾਂ ਤੇ ਕੀ ਕਹਿਣਾ ਚਾਹੋਗੇ ਜੋ ਅੱਜ ਏਐਸਵੀ ਹਰਜੀਤ ਸਿੰਘ ਨੇ ਕਬਜ਼ਾ ਕੀਤਾ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਭੁਪਿੰਦਰ ਗੌਰ ਹੈ ਔਰ ਮੈਂ ਸਰਹਾਲੀ ਤੋਂ ਨਾ ਪੱਤੀ ਪੁੱਲਿਆਂ ਦੀ ਦੀ ਬਸਨੀਖਾ ਹਾਂ ਮੇਰਾ ਹਰਜੀਤ ਸਿੰਘ ਜੀ ਬਾਰੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਾਂਗੀ ਕਿ ਮੇਰੇ 1 ਸਾਲ ਤੋਂ ਮੇਰੇ ਘਰ ਵਾਲੇ ਦੇ ਸੰਬੰਧ ਇੱਕ ਔਰਤ ਦੇ ਨਾਲ ਨਾਜਾਇਜ਼ ਸਬੰਧ ਸੀਗੇ। ਇੱਕ ਨਾ ਉਸ ਔਰਤ ਦਾ ਉਹ ਔਰਤ ਦਾ ਨਾਮ ਮੈਂ ਕਿਰਨਦੀਪ कौर ਤੇ ਉਹਦੇ ਦੱਸੇ ਅਨੁਸਾਰ ਉਹ ਆਪਣੇ ਆਪ ਨੇ ਇੱਕ ਡਾਕਟਰ ਦੱਸਦੀ ਹੈ ਤੇ ਮੇਰੇ ਘਰ ਵਾਲੇ ਦਾ ਨਾਮ ਮੈਂ ਸੁਖਸ਼ੈਨ ਸਿੰਘ ਤੇ ਮੈਂ ਪਿਛਲੇ ਕੁਝ ਮਹੀਨਿਆਂ ਤੋਂ ਵੀਡੀਓਜ਼ ਅਪਲੋਡ ਕਰ ਰਹੀ ਸੀ ਜਿਦੇ ਵਿੱਚ ਮੈਂ ਸਮਾਜਿਕ ਜਥੇਬੰਦੀਆਂ ਨੂੰ ਬੁਹਾਰ ਲਗਾਈ ਸੀ ਮਦਦ ਵੱਲੋਂ। ਲੇਕਿਨ ਜਿਹੜੇ ਆ ਏਐਸਆਈ ਸਾਹਿਬ ਸਾਰੇ ਹਾਲੀ ਥਾਣੇ ਤੋਂ ਹਰਜੀਤ ਸਿੰਘ ਜੀ ਜਿਨ੍ਹਾਂ ਦੀ ਹੁਣੇ-ਹੁਣੇ ਹੀ ਅਰੈਸਟ ਵਿਜੀਲੈਂਸ ਵਾਲਿਆਂ ਤੋਂ ਔਰ ਮੈਂ ਬਹੁਤ ਖੁਸ਼ ਆ ਜੀ ਮੇਰੀ ਖੁਸ਼ੀ ਦਾ ਕੋਈ ਅੰਤ ਨਹੀਂ ਹੈ ਉਹਦਾ ਕਾਰਨ ਇਹ ਹੈ ਜੀ ਮੇਰੀ ਆਏ ਦਿਨ ਕੁੱਟਮਾਰ ਹਰ 10 ਦਿਨ ਬਾਅਦ ਕੁੱਟਮਾਰ ਘਰ ਵਾਲੇ ਵੱਲੋਂ ਸੱਸ ਸਹੁਰੇ ਵੱਲੋਂ ਕੁੱਟਮਾਰ ਔਰ ਜਦੋਂ ਕੁੱਟਮਾਰ ਹੁੰਦੀ ਸੀ ਅਗਲੇ ਦਿਨ ਇਹਨਾਂ ਨੂੰ ਪੈਸੇ ਦੇ ਦਿੱਤੇ ਜਾਂਦੇ ਸੀ ਹਰਜੀਤ ਸਿੰਘ ਜੀ ਔਰ ਜਦੋਂ ਉਹਨਾਂ ਦੇ ਐਫਆਈਆਰ ਐਫਆਈਆਰ ਹੋਈ ਹੈ ਮੇਰੀ ਸੱਸ ਤੇ ਔਰ ਮੇਰੇ ਘਰ ਵਾਲਿਆਂ ਦੇ ਉੱਪਰ ਮੈਂ ਇਹਨਾਂ ਨੂੰ ਸਾਰੀ ਡਿਟੇਲ ਦੇ ਰਹੀ ਸੀ ਇਸ ਟਾਈਮ ਉਹ ਕਿੱਥੇ ਰੁਕੇ ਹੋਏ ਕਿੱਥੇ ਰਹ ਰਹੇ ਔਰ ਮੇਰੇ ਘਰ ਚ ਆ ਕੇ ਮੈਨੂੰ ਵੀ ਦਬਕਾ ਮਾਰਿਆ ਜਾਂਦਾ ਸੀ ਇਹਨਾਂ ਵੱਲੋਂ ਏਐਸਆਈ ਵੱਲੋਂ ਮੇਰੀ ਕੋਈ ਸੁਣਵਾਈ ਨਹੀਂ ਮੈਂ 23 ਤਰੀਕ ਨੂੰ ਚੰਡੀਗੜ੍ਹ ਹਾਈ ਕੋਰਟ ਪੇਸ਼ ਹੋਈ ਆ ਔਰ ਉਹ ਮਤਲਬ ਉੱਥੇ ਜੱਜ ਸਾਹਿਬਾਨ ਨੂੰ ਵੀ ਆਪਣਾ ਸਾਰਾ ਦੁੱਖ ਦੱਸ ਕੇ ਆਈ ਆ ਔਰ ਨੈਕਸਟ ਤਰੀਕ ਪਈ ਹੈ ਦੇਖੋ ਉਹਦਾ ਕੀ ਬੰਦਾ ਆ ਪਰ ਜੋ ਇਸ ਇਨਸਾਨ ਨੇ ਇੱਕ ਗੁੱਸੇ ਹੋ ਕੇ ਮੈਂ ਇਹਨਾਂ ਨੂੰ ਸੁਵਾਲ ਵੀ ਕੀਤਾ ਸੀ ਕੀ ਤੁਹਾਨੂੰ ਰੱਬ ਤੇ ਯਕੀਨ ਨਹੀਂ ਕੀ ਤੁਹਾਨੂੰ ਰੱਬ ਦਾ ਡਰ ਨਹੀਂ ਕੀ ਤੁਹਾਡੇ ਘਰ ਧੀ ਨਹੀਂ ਹੈਗੀ ਮੇਰੇ ਛੋਟੇ-ਛੋਟੇ ਦੋ ਬੱਚੇ ਹੈ ਜੀ ਮੈਂ ਬੜਾ ਮੁਸ਼ਕਿਲ ਦੇ ਨਾਲ ਗੁਜ਼ਾਰਾ ਕਰ ਰਹੀ 6 ਸਾਲ ਦੀ ਬੇਟੀ ਤੇ 3 ਸਾਲ ਦਾ ਮੇਰਾ ਬੇਟਾ ਹੈ ਜੀ ਪਰ ਇਸ ਜਿਹੜੇ ਏਐਸਐਸ ਆਬ ਹਰਜੀਤ ਸਿੰਘ ਜੀ ਨੇ ਮੇਰਾ ਜੀਣਾ ਹਰਾਮ ਕੀਤਾ ਹੋਇਆ ਸੀਗਾ ਹਰ ਥੋੜੇ ਦਿਨਾਂ ਬਾਅਦ ਜੇਬ ਭਾਰੀ ਹਰ ਥੋੜੇ ਦਿਨਾਂ ਬਾਅਦ ਜੇਬ ਭਾਰੀ ਪਰ ਅੱਜ ਮੈਂ ਇੰਨੀ ਖੁਸ਼ ਹਾਂ ਔਰ ਕੋਟ-ਕੋਟ ਧੰਨਵਾਦ ਕਰਦੀ ਧੰਨ ਬਾਬਾ ਦੀਪ ਸਿੰਘ ਜੀ ਦਾ ਗੁਰੂ ਰਾਮਦਾਸ ਜੀ ਦਾ ਮੈਂ ਨਹੀਂ ਦੱਸ ਸਕਦੀ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਤੁਹਾਡਾ ਸਾਡੀ ਸਾਡੀ ਜੱਦੀ ਪੁਰਸ਼ੀ ਜ਼ਮੀਨ ਹੈ ਨੇ ਨਾਮ ਦੱਸੋ ਸਤਨਾਮ ਸਿੰਘ ਕਿੰਦ ਜੀ ਫਰੀਆਲੀ ਗੜਾ ਅੱਛਾ ਜੀ ਹੁਣ ਦੱਸੋ ਕੀ ਸਾਰੀ ਵਾਕਿਆ ਜੀ ਵਾਕਿਆ ਇਹ ਹੋਈ ਵੀ ਸਾਡੀ ਜੰਦੀ ਪੁਰਸੀ ਜ਼ਮੀਨ ਸੀਗੀ ਅੱਛਾ ਜੀ ਅਹੀਂ ਕਣਕ ਬੀਜੀ ਸੀਗੀ ਤੇ ਜਗਜੀਤ ਸਿੰਘ ਹੋਣਾ ਨੇ ਚਾਚਾ ਸਾਹਿਬਾਂ ਤੋਂ ਜ਼ਮੀਨ ਲਈ ਸੱਜਣ ਸਿੰਘ ਹੋਣਾ ਤੋਂ ਅੱਛਾ ਜੀ ਤੇ ਇਹਨਾਂ ਨੇ ਉਹ ਪਾਰਟੀ ਜਿਹੜੀ ਆ ਉਸ ਦੀ ਸ਼ਹਿ ਨਾਲ ਹਰਜੀਤ ਸਿੰਘ ਦੀ ਸ਼ਹਿ ਨਾਲ ਸਾਡੀ ਕਣਕ ਵੱਢਣ ਆਣ ਪਏ ਤੇ ਜਾਂ ਅਸੀਂ ਰੋਕੇ ਆ ਉਹਨਾਂ ਸਾਡੇ ਤੇ ਫੈਰਕ ਕੀਤੀ ਆ ਤੇ 336 ਦਾ ਇਹਨਾਂ ਨੇ ਸਾਡੇ ਦੇ ਪਰਚਾ ਕਰਕੇ ਤਿਆ। ਇਹ ਸਾਡੀ ਜ਼ਮੀਰ ਤੇ ਕਬਜ਼ਾ ਕਰਾਉਣਾ ਚਾਹੁੰਦੇ ਆ ਤਣਕੇ ਨਾਲ ਵਡਾ ਘਤੀ ਉਹਨਾਂ ਨੂੰ। ਜਿਹੜੀ ਮਤਲਬ ਜਮਾਂਬੰਦੀ ਗਰਦੌਰੀ ਫਰਦਕੀਤ ਸਾਡੇ ਕੋਲ ਅ ਸ਼ਿਸ਼ਰੇ ਦੇ ਵੀ ਨੰਬਰ ਹੋ ਆ ਜਿਹੜੇ ਅਸੀਂ ਬਹੋਨੇ ਆ। ਤੇ ਜ਼ਬਰਦਸਤੀ ਸਾਡੀ ਕਣਕ ਵੱਢ ਕੇ ਖੜੀ ਆ ਤੇ ਹਰਜੀਤ ਸਿੰਘ ਦੀ ਛੈਣਾ ਖੜੀ ਆ ਤੇ ਇਹਨੇ ਸਾਡੇ ਤੇ ਜਾਣ ਬੁੱਝ ਕੇ ਸਾਡੇ ਦੇ ਨਜਾਇਜ਼ ਪਰਚਾ ਕਰਤਾ। ਅਸੀਂ ਹੁਣ ਜ਼ਮਾਨਤਾ ਕਰਾ ਕੇ ਆਏ ਆ ਕਿ ਸਾਡੇ ਤੋਂ ਸ਼ਾਵਲ ਜ਼ਮਾਨਤਾ ਦਾ ਇੱਕ ਜਣੇ ਦਾ 20-20000 ਰੁਪਇਆ ਮੰਗਦਾ। ਕਿ ਤੇ ਆ ਕਿ ਟਿੰਪਤੀਆ ਮੇਰਾ ਇੱਕ ਡਿਊਟੀ ਤੇ ਸੀਗਾ ਰੋਡਵੇਜ ਦੇ ਵਿੱਚ ਉਹਦੇ ਤੇ ਜਾਣ ਬੁੱਝ ਕੇ ਨੇ ਪਰਚਾ ਕਰਤਾ ਤੇ ਸਾਡੀ ਸੁਣਾਈ ਪੁੱਸ ਨੇ ਕੋਈ ਨਹੀਂ ਕੀਤੀ ਉਹਨਾਂ ਦੀ ਤੇ ਉਹ ਬੰਦੇ ਜਿਹੜੇ ਆ ਜਨਾਂ ਦੀ ਜ਼ਮੀਨ ਬਣਦੀ ਉਹ ਉਹਨਾਂ ਨੇ ਸਾਡੀ ਕੜਕ ਵੱਢ ਗਈ ਤੇ ਲਗੇ ਆ ਠੀਕ ਹੈ ਜੀ ਜੱਦੀ ਜ਼ਮੀਨ ਆ ਸਾਡੀ ਅੱਜ ਕੀ ਘਟਨਾ ਵਾਪਰੀ ਆ ਅੱਜ ਘਟਨਾ ਇਹ ਵਾਪਰੀ ਆ ਵੀ ਸਾਨੂੰ ਜ਼ਮੀਨ ਵੜਾ ਕਰਨੇ ਹਰਜੀਤ ਸਿੰਘ ਐਸ.ਆਈ ਡਿਵੀਜ਼ਨਲ ਐਸ.ਐਚ.ਓ.ਆਈ ਅੱਛਾ ਤੇ ਇਹਨੇ ਜਵਾਨ ਦਾ 3 ਦਿਨ ਹੋ ਗਿਆ ਸਾਨੂੰ ਫਿਰਦਿਆਂ ਨੂੰ ਵੀ ਸ਼ਾਮਲ ਜਵਾਨ ਦਾ ਅਸੀਂ ਹਾਈ ਕੋਰਟੋਂ ਜਵਾਨ ਦਾ ਕਰਾ ਕੇ ਲੈ ਆਂ ਤੇ ਨਾਲ ਹੀ ਰਵਣਾ ਨੂੰ ਜਮ੍ਹਾਂ ਕਰਾਈਆਂ ਇਹਦੇ ਕੋਲ ਤੇ ਇਹਨੇ ਸਾਡੀ ਸੁਣਾਈ ਨਹੀਂ ਕੋਈ ਕੀਤੀਆਂ ਦਾ ਹੀ ਰੁਪਈਆ 20000 ਲਓਗੇ ਤੇ ਫੇਰ ਜਵਾਨ ਤਾਂ ਲੈਣੀ ਨਹੀਂ ਤੇ ਮੈਂ ਜਵਾਨ ਤਾਂ ਨਹੀਂ ਲੈਣੀ ਤੇ ਅੱਜ ਅਸੀਂ 10000 ਰੁਪਈਆ ਦੇ ਕੇ ਇਹਨੂੰ ਵਿਜੀਲੈਂਸ ਨੂੰ ਫੜਾਇਆ ਹਰਜੀਤ ਸਿੰਘ ਨੂੰ